Kabaddi ਟੂਰਨਾਮੈਂਟ ਖੇਡਣ ਦੇ ਕਿੰਨੇ ਰੁਪਏ ਲੈਂਦੇ ਆ ਖਿਡਾਰੀ? ਦੋਸਤੋ, shilu, ਜੱਗੂ ਤੇ ਹੋਰ ਕਿੰਨੇ ਹੀ ਵੱਡੇ ਖਿਡਾਰੀ ਨੇ ਜਿਹੜੇ ਕਾਫੀ ਪੈਸੇ ਲੈਂਦੇ ਆ, ਤੇ ਸਭ ਤੋਂ ਜ਼ਿਆਦਾ ਪੈਸੇ ਕਬੱਡੀ ਟੂਰਨਾਮੈਂਟ ਖੇਡਣ ਦੇ ਕਿਹੜਾ ਪਲੇਅਰ ਲੈਂਦਾ, ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਹੁਣ ਪੰਜਾਬ ਦੇ ਵਿੱਚ ਚੋਟੀ ਚੋਟੀ ਦੇ ਜਿਹੜੇ ਟੂਰਨਾਮੈਂਟ ਹੋ ਰਹੇ ਨੇ ਤੇ ਕੁਝ ਅਜਿਹੇ ਟੂਰਨਾਮੈਂਟ ਵੀ ਨੇ ਜਿੱਥੇ ਇਨਾਮ ਬਹੁਤ ਤਕੜੇ ਸੀ, ਜਿੱਥੇ ਬੈਸਟਾਂ ਨੂੰ ਵੀ ਬਹੁਤ ਤਕੜੇ ਇਨਾਮ ਸੀ, ਪਰ ਉੱਥੇ ਫੇਰ ਵੀ ਜਿਹੜੇ ਤਕੜੇ ਖਿਡਾਰੀ ਜਿਹੜੇ ਪਹੁੰਚਦੇ ਨਹੀਂ, shilu ਨਹੀਂ ਪਹੁੰਚਦਾ, jaggu hakamwala ਨਹੀਂ ਪਹੁੰਚਦਾ, ਤਾਂ ਉਹ ਇਸ ਕਰਕੇ ਨਹੀਂ ਪਹੁੰਚਦੇ, ਕਈ ਵਾਰ ਜਿੰਨੇ ਉਹ ਪੈਸੇ ਮੰਗਦੇ ਨੇ ਉਹਨਾਂ ਨੂੰ ਜਿਹੜੇ ਦਿੱਤੇ ਨਹੀਂ ਜਾਂਦੇ, ਤਾਂ ਕਰਕੇ ਹੀ ਕਬੱਡੀ ਖਿਡਾਰੀ ਜਾਂਦੇ ਆ। ਜੇਕਰ ਜਿੰਨੇ ਪੈਸੇ ਉਹ ਮੰਗਦੇ ਆ ਉਹਨਾਂ ਨੂੰ ਮਿਲਦੇ ਆਗੇ। ਸਭ ਤੋਂ ਪਹਿਲਾਂ ਗੱਲ ਕਰਦੇ ਆ ਆਪਾਂ ਜੱਗੂ ਹਾਕਮ ਵਾਲੇ ਦੀ। ਜੱਗੂ ਇੱਕ ਬਹੁਤ ਵਧੀਆ ਪਲੇਅਰ ਹੈ ਤੇ ਕਬੱਡੀ ਦੇ ਵਿੱਚ ਅੱਜ ਦੇ ਟਾਈਮ ਵਿੱਚ ਜੱਗੂ ਦਾ ਜਿਹੜਾ ਪੂਰਾ ਸਿੱਕਾ ਚੱਲਦਾ ਹੈ। ਮਾਨਸਾ ਜ਼ਿਲ੍ਹੇ ਦੇ ਹਾਕਮ ਵਾਲੇ ਪਿੰਡ ਦਾ ਰਹਿਣ ਵਾਲਾ ਜੱਗੂ ਕਬੱਡੀ ਖੇਡਣ ਤਾਂ ਹੀ ਜਾਂਦਾ ਜੇ ਉਸ ਨੂੰ ਕਿਰਾਇਆ ਮਿਲਦਾ ਹੈਗਾ, ਜਾਂ ਫਿਰ ਯਾਰੀ ਦੋਸਤੀ 'ਚ ਬੇਸ਼ੱਕ ਉਹ ਕਿਤੇ ਚਲਾ ਜਾਵੇ, ਪਰ ਜੇਕਰ ਜੱਗੂ ਹਾਕਮ ਵਾਲੇ ਨੂੰ ਕਿਹਾ ਜਾਵੇ ਵੀ ਤੂੰ ਆਪਣੀ ਟੀਮ ਬਣਾ ਤੇ ਉਹਨੂੰ ਜਿੰਨਾ ਕਿਰਾਇਆ ਦਿੱਤਾ ਜਾਂਦਾ, ਜੇਕਰ ਉਸਦੇ ਮੰਗੇ ਅਨੁਸਾਰ ਦਿੱਤਾ ਜਾਂਦਾ, ਤਾਂ ਹੀ ਜਿਹੜਾ ਜੱਗੂ ਉੱਥੇ ਟੀਮ ਬਣਾ ਕੇ ਪਹੁੰਚਦਾ ਹੈਗਾ। ਤਾਂ ਦੋਸਤੋ, ਜੱਗੂ ਹਾਕਮ ਵਾਲੇ ਦੀ ਜੇਕਰ ਆਪਾਂ ਗੱਲ ਕਰੀਏ, ਜੱਗੂ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਇੱਕ ਕਬੱਡੀ ਟੂਰਨਾਮੈਂਟ ਖੇਡਣ ਦਾ ਜਿਹੜਾ ਕਿਰਾਇਆ ਲੈਂਦਾ ਹੈਗਾ। ਕਿਉਂਕਿ ਦੋਸਤੋ, ਇਹ ਜਿਹੜੀ ਜਾਣਕਾਰੀ ਆਪਾਂ ਐਸੇ ਵੈਸੇ ਹੀ ਨਹੀਂ ਦੇ ਰਹੇ, ਕੁਛ ਕਬੱਡੀ ਟੂਰਨਾਮੈਂਟ ਹੋਇਆ ਜਿੱਥੇ ਆ ਜੱਗੂ ਨੂੰ ਪੁੱਛਿਆ ਗਿਆ ਸੀ ਵੀ ਤੁਸੀਂ ਜਿਹੜੀ ਆਪਣੀ ਟੀਮ ਬਣਾਓ ਜਾਂ ਫਿਰ ਤੁਸੀਂ ਸਾਡੇ ਵਿੱਚ ਆ ਕੇ ਖੇਡੋ, ਸਾਡੀ ਟੀਮ ਦੇ ਵਿੱਚ ਆ ਕੇ ਖੇਡੋ, ਤਾਂ ਤੁਸੀਂ ਕਿੰਨੇ ਰੁਪਏ ਲਓਗੇ? ਤਾਂ ਜੱਗੂ ਨੇ ਕਈ ਟੂਰਨਾਮੈਂਟਾਂ ਤੇ ਜਿਹੜੇ ਪੈਸੇ ਮੰਗੇ ਨੇ, ਇਹ ਹਰੇਕ ਪਲੇਅਰ ਹੀ ਮੰਗਦਾ ਜਿਹਦਾ ਅੱਜ ਦੇ ਟਾਈਮ ਦੇ ਵਿੱਚ ਨਾਮ ਹੈ। ਤਾਂ ਜੱਗੂ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਜਿਹੜਾ ਲੈਂਦਾ ਹੈਗਾ, ਕਿਤੇ ਯਾਰੀ ਦੋਸਤੀ 'ਚ ਘੱਟ ਵੱਧ ਵੀ ਹੋ ਸਕਦੇ ਨੇਗੇ। ਜੇਕਰ ਗੱਲ ਕਰੀਏ ਆਪਾਂ shilu ਦੀ, shilu ਅੱਜ ਦੇ ਟਾਈਮ ਦੇ ਵਿੱਚ ਪੂਰਾ ਟੌਪ ਦਾ ਜਾਫੀ ਆ ਤੇ ਮੈਨੂੰ ਲੱਗਦਾ ਉਸਦੇ ਨੇੜੇ ਤੇੜੇ ਕੋਈ ਹੋਰ ਜਾਫੀ ਸ਼ਾਇਦ ਹੀ ਹੋਊਗਾ, ਕਿਉਂਕਿ shilu ਦਾ ਦੋਸਤੋ ਬਹੁਤ ਜ਼ਿਆਦਾ ਨਾਮ ਹੋ ਚੁੱਕਿਆ ਹੈ ਤੇ ਅਜਿਹਾ ਕੋਈ ਜਿਹੜਾ ਕਬੱਡੀ ਕੱਪ ਆਪਾਂ ਕਹਿ ਦਈਏ ਵੀ ਵੱਡਾ ਜਿਹੜੇ ਪਿੰਡ ਦੇ ਵਿੱਚ ਹੁੰਦਾ, ਕਿਤੇ ਵੀ ਅਜਿਹਾ ਕਬੱਡੀ ਕੱਪ ਨਹੀਂ ਜਿਹੜਾ shilu ਨੇ ਨਹੀਂ ਜਿੱਤਿਆ ਹੋਊਗਾ, ਤੇ ਕੋਈ ਅਜਿਹਾ ਇਨਾਮ ਵੀ ਨਹੀਂ ਹੈਗਾ ਜਿਹੜਾ shilu ਨੇ ਨਹੀਂ ਜਿੱਤਿਆ ਹੋਊਗਾ। ਭਾਵੇਂ ਆਪਾਂ ਟਰੈਕਟਰਾਂ ਦੀ ਗੱਲ ਕਰੀਏ, ਭਾਵੇਂ ਆਪਾਂ ਗੱਡੀਆਂ ਦੀ ਗੱਲ ਕਰੀਏ, ਮੋਟਰਸਾਈਕਲਾਂ ਦੀ, ਬੁਲਟਾਂ ਦੀ, ਹੈ ਨਾ, ਤਾਂ shilu ਨੇ ਤਕਰੀਬਨ ਸਾਰੇ ਇਨਾਮ ਜਿਹੜੇ ਜਿੱਤੇ ਹੋਏ ਨੇ। ਆ ਕਬੱਡੀ ਦੇ ਵਿੱਚ shilu ਦਾ ਬਹੁਤ ਵੱਡਾ ਨਾਮ ਹੈ ਤੇ shilu ਦਾ ਪਿੰਡ ਬਹੂ ਅਕਬਰਪੁਰਾ ਜਿਹੜਾ ਬਿਲਕੁਲ ਦਿੱਲੀ ਦੇ ਲਾਗੇ ਪੈਂਦਾ। ਹੁਣ ਆਪਾਂ ਗੱਲ ਕਰੀਏ ਵੀ shilu Punjab ਦੇ ਵਿੱਚ ਤਕਰੀਬਨ ਕਈ ਵਾਰ ਚਾਰ ਚਾਰ ਸੌ ਕਿਲੋਮੀਟਰ, ਪੰਜ ਪੰਜ ਸੌ ਕਿਲੋਮੀਟਰ ਤੱਕ ਜਿਹੜਾ ਖੇਡਣ ਆ ਜਾਂਦਾ। ਤਾਂ ਦੋਸਤੋ, ਸਿਰਫ ਉਹ ਮੈਚ ਦੇਖ ਕੇ ਨਹੀਂ ਆਉਂਦਾ ਹੈਗਾ ਵੀ ਇੱਥੇ ਕਬੱਡੀ ਕੱਪ ਤੇ ਆ ਜਾਓ ਆਪਾਂ ਖੇਡਣ ਚੱਲੀਏ। ਇਹ ਛੋਟੇ ਕੱਪਾਂ ਤੇ ਜਿਹੜੇ ਆਪਾਂ ਕਹਿੰਦੇ ਵੀ shilu, ਜੱਗੂ ਇਹ ਖੇਡਣ ਨਹੀਂ ਜਾਂਦੇ, ਕਿਉਂਕਿ ਉੱਥੇ ਜਿਹੜਾ ਬਜਟ ਨਹੀਂ ਹੁੰਦਾ ਕਮੇਟੀ ਦਾ ਇਹਨਾਂ ਨੂੰ ਦੇਣ ਵਾਸਤੇ। ਪਰ ਜੇ shilu ਦੀ ਗੱਲ ਕਰੀਏ ਵੀ ਉਹ ਪੈਸੇ ਕਿੰਨੇ ਲੈਂਦਾ, ਤਾਂ ਦੋਸਤੋ shilu ਤਕਰੀਬਨ ਅੱਸੀ ਤੋਂ ਨੱਬੇ ਹਜ਼ਾਰ ਲੱਖ ਤੱਕ ਵੀ ਕਈ ਵਾਰੀ ਗੱਡੀ ਵਗ ਜਾਂਦੀ ਆ, ਵੀ ਇੰਨੇ ਰੁਪਈਏ ਜਿਹੜਾ ਇੱਕ ਟੂਰਨਾਮੈਂਟ ਖੇਡਣ ਦੇ ਲੈਂਦਾ। ਜੇਕਰ shilu ਨੂੰ ਕਿਹਾ ਜਾਵੇ ਵੀ ਤੂੰ ਆਪਣੀ ਟੀਮ ਬਣਾ ਕੇ ਸਾਡੇ ਇੱਥੇ ਖੇਡਣ ਆਈ, ਤਾਂ ਵੀ ਉਹ ਅੱਸੀ ਨੱਬੇ ਹਜ਼ਾਰ ਰੁਪਇਆ ਕਿਰਾਇਆ ਲੈਂਦਾ। ਜੇਕਰ ਆਪਾਂ shilu ਨੂੰ ਕਹਿ ਦਈਏ ਵੀ ਤੂੰ ਅੱਜ ਆ ਕੇ ਜਿਹੜਾ ਸਾਡੀ ਟੀਮ ਦੇ ਵਿੱਚ ਖੇਡ, ਤਾਂ ਵੀ ਤਕਰੀਬਨ shilu ਮੈਨੂੰ ਲੱਗਦਾ ਪੰਜਾਹ ਸੱਠ ਹਜ਼ਾਰ ਰੁਪਏ ਜਿਹੜਾ ਲੈ ਲੈਂਦਾ। ਬਾਕੀ ਦੋਸਤੋ, ਕਬੱਡੀ ਪਲੇਅਰਾਂ ਦੀਆਂ ਜਿਹੜੀਆਂ ਨਾਮੀ ਕਬੱਡੀ ਪਲੇਅਰ ਨੇ, ਉਹਨਾਂ ਦੇ ਪਿਆਰ ਦੇ ਸਦਕਾ ਵੀ ਕਈ ਵਾਰੀ ਇਹ ਪਲੇਅਰ ਵਗ ਜਾਂਦੇ ਆ। gurwinder ghanga, shajji, deep daburji ਤੇ ਅੰਬਾ ਸੁਰ ਸਿੰਘ ਵਾਲਾ, ਹੋਰ ਜਿੰਨੇ ਵੀ ਪਲੇਅਰ ਆ, ਉਹ ਸਾਰੇ ਬਿਨਾਂ ਕਿਰਾਏ ਤੋਂ ਕਿਤੇ ਵੀ ਖੇਡਣ ਨਹੀਂ ਜਾਂਦੇ। ਜੇਕਰ ਉਹਨਾਂ ਨੂੰ ਕਿਰਾਇਆ ਮਿਲੂਗਾ ਤਾਂ ਹੀ ਉਹ ਖੇਡਣ ਜਾਂਦੇ ਨੇ। ਤਾਂ ਇਹ ਜਿੰਨੇ ਵੀ ਨਾਮੀ ਪਲੇਅਰ ਨੇ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਇੱਕ ਦਿਨ ਦੇ ਖੇਡਣ ਦੇ ਲੈ ਜਾਂਦੇ ਆ। ਬਾਕੀ ਜਿਹੜੇ ਇਹ ਇਨਾਮ ਜਿੱਤਦੇ ਆ ਉਹ ਆਪਣੇ ਹੁੰਦੇ ਆ, ਤੇ ਜਿਹੜੇ ਬੈਸਟ ਨਿਕਲਦੇ ਆ ਉਹ ਇਨਾਮ ਵੀ ਜਿਹੜੇ ਆਪਣੇ ਹੁੰਦੇ ਆ। ਫਸਟ ਸੈਕਿੰਡ ਦਾ ਇਨਾਮ ਵੀ ਜਿਹੜਾ ਉਹਨਾਂ ਦੇ ਵਿੱਚੋਂ ਵੀ ਜਿਹੜਾ ਇਹਨਾਂ ਨੂੰ ਹਿੱਸਾ ਮਿਲਦਾ। ਤਾਂ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਪਲੇਅਰ ਦੀ ਆਪਣੀ ਮਰਜ਼ੀ ਹੁੰਦੀ ਆ, ਹੈਨਾ, ਕਿਉਂਕਿ ਦੋਸਤੋ ਇਹਨਾਂ ਨੇ ਵੀ ਜਿਹੜੀ ਮਿਹਨਤ ਕੀਤੀ ਹੁੰਦੀ ਹੈ ਤੇ ਜਿਹੜਾ ਨਾਮ ਬਣਾਇਆ ਹੁੰਦਾ ਹੈਗਾ।